ਅਹਿਦ ਦੇ ਤੇ ਮਾਮਲਾ ਦਰਜ ਕੀਤਾ ਗਿਆ ਹੈ। ਸੋ ਕੁੱਲ ਅੱਠ ਮੁਲਜ਼ਮ ਨਾਮਜ਼ਦ ਕੀਤੇ ਗਏ ਨੇ, ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਹੰਮਦ ਵਾਦਾ, ਜਿਸ ਨੂੰ ਲੰਘੇ ਦਿਨੀ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਕਤਲ ਕਿਉਂ ਕੀਤਾ ਗਿਆ? ਕਿਉਂਕਿ ਮੁਹੰਮਦ ਵਾਦਾ ਕੁੜੀਆਂ ਦੇ ਨਾਲ ਹੋ ਰਹੀ ਬਦਤਮੀਜ਼ੀ ਦੇ ਖਿਲਾਫ ਬੋਲਿਆ ਸੀ, ਰੋਕਿਆ ਸੀ। ਤੇ ਪ੍ਰਭਮੀਤ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪ੍ਰਭਮੀਤ, ਕੀ ਕੁਝ ਜਾਣਕਾਰੀ, ਕੀ ਕੁਝ ਵੱਡਾ ਐਕਸ਼ਨ?
ਦੇਖੋ, ਜਿਸ ਤਰੀਕੇ ਦੇ ਨਾਲ ਇਹ ਰੁਚੀ ਕਤਲ ਹੋਇਆ ਸੀਗਾ ਜਲੰਧਰ ਦੇ ਮਹੇੜੂ ਦੇ ਲਾਗੇ ਸਵੇਰੇ ਤੜਕੇ ਚਾਰ ਵਜੇ, ਪਰ ਹੁਣ ਇਸ ਵਕਤ ਦੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜੋ ਤਸਵੀਰ ਚੱਲ ਰਹੀ ਹੈ, ਛੇ ਮੁਲਜ਼ਮ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਕਿ ਉਹ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਵਿਸਥਾਰ 'ਚ ਮੈਂ ਜਾਣਕਾਰੀ ਤੁਹਾਨੂੰ ਦੇ ਦਿਆਂ ਕਿ ਕੱਲ ਸਵੇਰੇ ਚਾਰ ਵਜੇ ਨੂੰ ਜਿਹੜਾ ਹੈ ਕਿ ਉਹ ਕਤਲ ਕੀਤਾ ਜਾਂਦਾ ਹੈ ਜਲੰਧਰ ਦੇ LPU ਦੇ ਨਾਲ ਲੱਗਦੇ ਲਾਅ ਗੇਟ ਦੇ ਕੋਲ ਮਹੇੜੂ ਵਿਖੇ, ਜਿਸ ਵਿੱਚ ਜਿਹੜਾ ਹੈ ਕਿ ਮੁਹੰਮਦ ਵਾੜਾ, ਜਿਸ ਦੀ ਉਮਰ ਜਿਹੜੀ ਹੈ ਕਿ ਉਹ ਚੌਵੀ ਸਾਲ ਹੈ, ਤੇ ਨੂਰ ਅਹਿਮਦ ਜਿਹੜਾ ਹੈ ਕਿ ਉਹ ਪੱਚੀ ਸਾਲ ਦਾ ਹੈ। ਇਹ ਬੀ ਫਾਰਮੀ ਅਤੇ ਐਮਬੀਏ ਦੇ ਸਟੂਡੈਂਟ ਦੱਸੇ ਜਾਂਦੇ ਨੇ। ਤੇ ਹਮਲਾ ਇਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਮੁਹੰਮਦ ਵਾੜਾ ਦੇ ਉੱਤੇ ਚਾਕੂਆਂ ਨਾਲ ਕੀਤਾ ਗਿਆ ਕਿ ਮੌਕੇ ਤੇ ਉਹਦੀ ਜਿਹੜੀ ਹੈ ਕਿ ਮੌਤ ਹੋ ਜਾਂਦੀ ਹੈ।
ਹੂੰ
ਨੂਰ ਅਹਿਮਦ ਨੂੰ ਜਲੰਧਰ ਦੇ ਇੱਕ ਪ੍ਰਾਈਵੇਟ ਹਸਪੀਟਲ ਵਿਖੇ ਦਾਖਲ ਕਰਾਇਆ ਜਾਂਦਾ, ਜਿਹਦੇ ਬਿਆਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਂਦਾ ਹੈ ਕਿ ਉਹ ਆਪਣੀਆਂ ਜਿਹੜੀਆਂ ਕਿ ਸੁਡਾਨ ਦੀਆਂ ਰਹਿਣ ਵਾਲੀਆਂ ਜੋ ਸਟੂਡੈਂਟ ਹੀ ਨੇ, ਉਹਨਾਂ ਨਾਲ ਸਵੇਰੇ ਤੜਕਸਾਰ ਜਿਹੜੀ ਹੈ ਕਿ ਮਾਰਨਿੰਗ ਪ੍ਰੇਅਰ ਤੋਂ ਵਾਪਸ ਆ ਰਹੇ ਸੀਗੇ ਤੇ ਬ੍ਰੇਕਫਾਸਟ ਲਈ ਜਾ ਰਹੇ ਸੀਗੇ, ਤੇ ਆ ਕੇ ਕੁਝ ਮੁੰਡਿਆਂ ਵੱਲੋਂ ਜਿਹੜਾ ਹੈ ਕਿ ਉਹ ਨੰਬਰ ਮੰਗਿਆ ਜਾਂਦਾ ਹੈ। ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ।
ਹੂੰ
ਜਦੋਂ ਅਸੀਂ ਰੌਲਾ ਪਾਉਂਦੇ ਹਾਂ ਤੇ ਫਿਰ ਉਸ ਵੇਲੇ ਮੌਕੇ ਤੋਂ ਦੌੜਦੇ ਨੇ ਤੇ ਅਸੀਂ ਜਿਹੜਾ ਹੈ ਕਿ ਮੁਹੰਮਦ ਵਾੜਾ ਨੂੰ ਜਿਹੜਾ ਕਿ ਹਸਪੀਟਲ ਲੈ ਕੇ ਜਾਂਦੇ ਨੇ, ਪਰ ਬ੍ਰੌਡ ਡੈਡ ਹੋ ਜਾਂਦਾ ਵਾ। ਇਸ ਤੋਂ ਬਾਅਦ ਕਪੂਰਥਲਾ ਪੁਲਿਸ ਦੀ ਜਿਹੜੀ ਹੈ ਕਿ ਐਂਟਰੀ ਹੁੰਦੀ ਹੈ, ਟੀਮਾਂ ਬਣਾਈਆਂ ਜਾਂਦੀਆਂ। ਐਸਪੀ ਰੁਪਿੰਦਰ ਦੀਪ ਕੌਰ ਪੱਟੀ ਹੋਰਾਂ ਦੀ ਜਿਹੜੀ ਹੈ ਕਿ ਦੇਖ ਰੇਖ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਹੈ ਕਿ ਹਿਊਮਨ ਇੰਟੈਲੀਜੈਂਸ ਦੇ ਉੱਤੇ, ਹਿਊਮਨ ਹਿੰਟਸ ਦੇ ਉੱਤੇ ਕਾਰਵਾਈ ਸ਼ੁਰੂ ਕਰਦਿਆਂ ਹੋਇਆਂ ਇਹ ਛੇ ਜਿਹੜੇ ਮੁਲਜ਼ਮ ਨੇ, ਇਹਨਾਂ ਨੂੰ ਹਿਮਾਚਲ ਦੀ ਮੰਡੀ ਤੋਂ ਜਿਹੜਾ ਕਿ ਉਹ ਗ੍ਰਿਫਤਾਰ ਕੀਤਾ ਗਿਆ। ਕੱਲ ਤੱਕ ਛੇ ਲੋਕ ਨੋਮੀਨੇਟ ਸੀ, ਪਰ ਹੁਣ ਤਾਜ਼ਾ ਜਿਹੜੀ ਜਾਣਕਾਰੀ ਐਕਸਕਲੂਸਿਵ ਨਿਕਲ ਕੇ ਆ ਰਹੀ ਹੈ, ਕੁੱਲ ਅੱਠ ਲੋਕ ਨੇ।
ਹੂੰ
ਕਪੂਰਥਲਾ ਪੁਲਿਸ ਵੱਲੋਂ ਜਿਸ ਵਿਅਕਤੀ ਨੇ ਮੁਹੰਮਦ ਵਾੜਾ ਦੇ ਉੱਤੇ ਚਾਕੂ ਦੇ ਨਾਲ ਹਮਲਾ ਕੀਤਾ ਤੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਪੁਲਿਸ ਦੀ ਇਸ ਵਕਤ ਗ੍ਰਿਫਤ ਦੇ ਵਿੱਚ ਹੈ। ਕਪੂਰਥਲਾ ਪੁਲਿਸ ਕੁਝ ਹੀ ਦੇਰ ਦੇ ਵਿੱਚ ਜਿਹੜੀ ਹੈ ਕਿ ਕਾਨਫਰੰਸ ਕਰਨ ਜਾ ਰਹੀ ਹੈ। ਅਸਲ ਮਾਡਸ ਆਪਰੈਂਡੀ ਕੀ ਸੀਗੀ, ਕਿ ਵਾਕਈ ਕੁੜੀਆਂ ਨੂੰ ਛੇੜਦਿਆਂ ਹੋਇਆਂ ਇਹ ਘਟਨਾ ਹੋਈ ਜਾਂ ਇਹਦੇ ਮਗਰ ਜਿਹੜੀ ਹੈ ਕਿ ਪੁਰਾਣੀ ਕਿਸੇ ਤਰੀਕੇ ਨਾਲ ਕੋਈ ਰਾਈਵਲਰੀ ਸੀਗੀ, ਇਹ ਹੁਣ ਦੇਖਣਾ ਹੋਏਗਾ।
ਹੂੰ
ਪਰ ਜਿੱਥੇ ਇਹ ਸੁਡਾਨ ਦੇ ਸਟੂਡੈਂਟ ਦਾ ਕਤਲ ਹੁੰਦਾ ਹੈ, ਪੁਲਿਸ ਜ਼ਰੂਰ ਜਿਹੜੀ ਹੈ ਕਿ ਵੱਡੇ ਤੱਥ ਲੈ ਕੇ ਕੁਝ ਹੀ ਦੇਰ ਦੇ ਵਿੱਚ ਇੱਥੇ ਕਾਨਫਰੰਸ ਕਰੇਗੀ ਕਪੂਰਥਲਾ ਦੇ ਵਿੱਚ। ਰੁਚੀ।
ਠੀਕ ਹੈ ਪ੍ਰਮਿਤ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਅੱਠ ਲੋਕ ਨਾਮਜ਼ਦ ਕੀਤੇ ਗਏ, ਛੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।